ਤੇ ਜ਼ਖਮੀ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ। ਬੱਸ ਦੇ ਅੱਗੇ ਕੈਂਟਰ ਜਾ ਰਿਹਾ ਸੀ, ਉਸਨੇ ਕੱਟ ਮਾਰਿਆ ਜੋ ਹੁਣ ਤੱਕ ਦੱਸਿਆ ਜਾ ਰਿਹਾ ਹੈ, ਔਰ ਕੱਟ ਵੱਜਣ ਕਾਰਨ ਬੱਸ ਦਾ ਬੈਲੈਂਸ ਵਿਗੜ ਗਿਆ ਤੇ ਫਿਰ ਬੱਸ ਪਲਟ ਗਈ। ਸੰਗਰੂਰ ਦੇ ਵਿੱਚ ਇਹ ਹਾਦਸਾ ਵਾਪਰਿਆ, 14-15 ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਬੱਸਾਂ ਦੀ ਰਫ਼ਤਾਰ ਵੀ ਠੀਕ ਠਾਕ ਹੁੰਦੀ ਹੈ ਔਰ ਹਾਈਵੇ ਹੈ ਪੂਰਾ ਭਵਾਨੀਗੜ੍ਹ ਸੰਗਰੂਰ ਦਾ, ਆਪਾਂ ਦੇਖੀਏ ਤਾਂ ਉੱਥੇ ਰਫ਼ਤਾਰ ਠੀਕ ਠਾਕ ਹੁੰਦੀ ਹੈ। ਬੱਸ ਪਲਟੀ ਹੈ ਔਰ 14-15 ਸਵਾਰੀਆਂ ਨੂੰ ਸੱਟਾਂ ਲੱਗੀਆਂ।
ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ। ਹਾਂਜੀ। ਇੱਕ ਬੱਸ ਆ ਰਹੀ PRTC ਦੀ, ਆ ਪਿੱਛੇ ਖੜੀ ਆ ਵਾ ਚੰਡੀਗੜ੍ਹ ਤੋਂ ਬਠਿੰਡੇ। ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਰੋਂਗ ਸਾਈਡ ਤੇ ਚਲੀ ਗਈ।
ਕੀ ਕਿੰਨੇ ਕੁ ਨੁਕਸਾਨ?
ਤੇ ਕਾਫੀ ਨੇ, ਮੇਰਾ ਖਿਆਲ 12-14 ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ। ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ। ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ ਐਂਬੂਲੈਂਸ ਰਾਹੀਂ ਪਹੁੰਚਾਤੇ।
ਰਜਿੰਦਰਾ ਹਸਪਤਾਲ ਵੀ ਭੇਜੇ ਆ?
ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ।
14-15 ਜਣੇ ਤਾਂ ਹੈਗੇ।
14 ਕੁ ਜਾਣੇ, 12-14 ਜਾਣੇ ਨੇ।
ਘਟਨਾ ਵਾਪਰੀ ਹੈ ਭਵਾਨੀਗੜ੍ਹ ਦੇ ਨੇੜੇ ਇਨਫੈਕਟ, ਔਰ ਭਵਾਨੀਗੜ੍ਹ ਦੇ ਵਿੱਚ ਬੱਸ ਜਾ ਰਹੀ ਸੀ ਚੰਡੀਗੜ੍ਹ ਤੋਂ ਬਠਿੰਡਾ ਵਾਲੇ ਪਾਸੇ। ਬੱਸ ਨੂੰ ਦੇਖ ਕੇ ਲੱਗ ਰਿਹਾ ਕਿ ਏਸੀ ਬੱਸ ਹੈ PRTC ਦੀ, ਔਰ ਚੰਡੀਗੜ੍ਹ ਤੋਂ ਜਿਹੜੀਆਂ ਸਵਾਰੀਆਂ ਬੈਠੀਆਂ ਹੋਣਗੀਆਂ ਬਠਿੰਡਾ ਜਾਣ ਵਾਸਤੇ, ਇਹੀ ਰੂਟ ਹੈ, ਸੰਗਰੂਰ ਹੁੰਦੇ ਹੋਏ ਬਠਿੰਡਾ ਜਾਂਦੀਆਂ ਬੱਸਾਂ ਭਵਾਨੀਗੜ੍ਹ ਹਾਈਵੇ ਤੋਂ। ਔਰ ਇੱਕ ਟਿੱਪਰ ਅੱਗੇ ਜਾ ਰਿਹਾ ਸੀ, ਉਸਨੇ ਕੋਈ ਕੈਂਟਰ ਜਾ ਰਿਹਾ ਸੀ, ਉਸਨੇ ਕੋਈ ਕੱਟ ਮਾਰਿਆ ਜਾਂ ਬ੍ਰੇਕ ਲਗਾਈ ਤੇ ਉਸ ਤੋਂ ਬਾਅਦ ਇਹ ਬੱਸ ਪਲਟੀ। ਰੁਖ ਕਰਦੇ ਹਾਂ ਸੰਗਰੂਰ ਦਾ, ਸਾਡੇ ਸਹਿਯੋਗੀ ਜੁੜ ਰਹੇ ਨੇ ਚਰਨਜੀਤ ਕੌਸ਼ਲ, ਉਹਨਾਂ ਦਾ ਰੁਖ ਕਰਾਂਗੇ। ਚਰਨਜੀਤ, ਕੀ ਕੁਝ ਇਸ ਸਮੇਂ ਤੁਹਾਡੇ ਕੋਲ ਅਪਡੇਟ ਇਸ ਹਾਦਸੇ ਨੂੰ ਲੈ ਕੇ?
ਤਾਂ ਬਿਲਕੁਲ ਗੌਰਵ, ਇਸ ਵਕਤ ਅਸੀਂ ਸੰਗਰੂਰ ਪਟਿਆਲਾ ਮੇਨ ਨੈਸ਼ਨਲ ਹਾਈਵੇ ਦੇ ਉੱਪਰ ਮੌਜੂਦ ਹਾਂ। ਜਦੋਂ ਅਸੀਂ ਭਵਾਨੀਗੜ੍ਹ ਤੋਂ ਸੰਗਰੂਰ ਪਹੁੰਚਦੇ ਹਾਂ ਤਾਂ ਉੱਥੇ ਇੱਕ ਹਨੀ ਢਾਬਾ ਹੈਗਾ, ਜਿੱਥੇ ਇੱਕ ਵੱਡਾ ਜਿਹੜਾ ਭਿਆਨਕ ਸੜਕ ਹਾਦਸਾ ਉਹ ਵਾਪਰਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਮੇਨ PRTC ਬੱਸ ਸੀ ਪਟਿਆਲਾ ਤੋਂ ਸੰਗਰੂਰ ਜਾ ਰਹੀ ਸੀ, ਤਾਂ ਉਹ ਜਿਹੜੀ ਇੱਕ ਵੱਡੀ PRTC ਬੱਸ ਆ 52 ਸਵਾਰੀਆਂ ਵਾਲੀ, ਉਹ ਆਪਣਾ ਕਿਤੇ ਨਾ ਕਿਤੇ ਸੰਤੁਲਨ ਵਿਗੜ ਗਿਆ ਤੇ ਉਹਦਾ ਵੱਡਾ ਜਿਹੜਾ ਭਿਆਨਕ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਤਕਰੀਬਨ ਤਕਰੀਬਨ 14 ਦੇ ਲਗਭਗ ਜਿਹੜੀਆਂ ਸਵਾਰੀਆਂ ਸੀ ਭਿਆਨਕ ਤਰੀਕੇ ਦੇ ਨਾਲ ਗੰਭੀਰ ਜ਼ਖਮੀ ਹੋਈਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਮੇਨ ਸੜਕ ਹੁੰਦੀ ਆ, ਮੇਨ ਸੜਕ ਇਸ ਬੱਸ, ਇਹ ਜਿਹੜੀ ਬੱਸ ਹੈਗੀ ਆ ਪਟਿਆਲਾ ਤੋਂ ਜਦੋਂ ਜਾ ਰਹੀ ਸੀ ਸੰਗਰੂਰ ਵੱਲ, ਤਾਂ ਕਿਤੇ ਨਾ ਕਿਤੇ ਇਹਦੇ ਅੱਗੇ ਇੱਕ ਕੈਂਟਰ ਜਿਹੜਾ ਹੈਗਾ, ਉਹ ਕੈਂਟਰ ਦੱਸਿਆ ਜਾ ਰਿਹਾ ਸੀ, ਕੈਂਟਰ ਕਿਤੇ ਨਾ ਕਿਤੇ ਕੱਟ ਮਾਰ ਦਿੰਦਾ, ਜਿਸ ਤੋਂ ਬਾਅਦ ਇਹ ਜਿਹੜਾ ਵੱਡਾ ਸੜਕ ਹਾਦਸਾ ਵਾਪਰ ਜਾਂਦਾ। ਤਕਰੀਬਨ 14 ਦੇ ਲਗਭਗ, 15 ਦੇ ਲਗਭਗ ਜਿਹੜੀਆਂ ਪੁਲਿਸ ਦੇ ਵੱਲੋਂ ਇਨਫੋਰਮੇਸ਼ਨ ਆ ਰਹੀ ਹੈ ਮੌਜੂਦਾ ਤੌਰ ਤੇ, ਇਹਦੇ ਵਿੱਚ ਸਵਾਰੀਆਂ ਬੈਠੀਆਂ ਸੀ, ਗੰਭੀਰ ਜ਼ਖਮੀ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਮੌਕੇ ਦੇ ਉੱਪਰ ਲੋਕਾਂ ਦੇ ਵੱਲੋਂ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾਂਦਾ। ਤੁਹਾਨੂੰ ਨਜ਼ਦੀਕ ਤੋਂ ਵੀ ਅਸੀਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਉਣੀਆਂ ਚਾਹਾਂਗੇ ਕਿ ਜਿਹੜੀ 52 ਸੀਟਰ ਬੱਸ ਹੈਗੀ ਆ, PRTC ਬੱਸ ਹੈਗੀ ਆ, ਇਸ ਵਕਤ ਉਹ ਉਹ ਜਿਹੜੀ ਪਹੁੰਚੀ ਹੋਈ ਆ, ਉਹ ਇਸ ਵਕਤ ਖਤਾਨਾਂ ਦੇ ਵਿੱਚ ਗਿਰ ਗਈ। ਇੱਕ ਵੱਡਾ ਸੜਕ ਹਾਦਸਾ ਇਹ ਬੱਸ ਦੇ ਨਾਲ ਹੋਇਆ, ਜਿਹੜੀ ਪਟਿਆਲਾ ਤੋਂ ਆ ਰਹੀ ਸੀ ਬਠਿੰਡਾ ਨੂੰ ਜਿਹੜੀ ਬੱਸ ਜਾਣ ਵਾਲੀ ਆ, ਤਾਂ ਕਿਤੇ ਨਾ ਕਿਤੇ ਬਠਿੰਡਾ ਚੰਡੀਗੜ੍ਹ ਜਿਹੜਾ ਮੇਨ ਨੈਸ਼ਨਲ ਹਾਈਵੇ ਆ, ਉਹਦੇ ਉੱਪਰ ਇਹ ਵੱਡਾ ਸੜਕ ਹਾਦਸਾ ਹੋਇਆ, ਵੱਡੀ ਦੁਰਘਟਨਾ ਹੋਈ ਆ। ਪਰ ਜਿਵੇਂ ਕਿ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਪੁਲਿਸ ਨੇ ਲਗਭਗ ਮੌਕੇ ਤੇ ਪਹੁੰਚ ਕੇ ਸਵਾਰੀਆਂ ਨੇ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ, ਇੱਟਾਂ ਦੇ ਨਾਲ ਜਿਹੜੇ ਹੈਗੇ ਨੇ ਬੱਸ ਦੇ ਸ਼ੀਸ਼ੇ ਤੋੜ ਕੇ ਜਿਹੜੀਆਂ ਨੇ ਸਵਾਰੀਆਂ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਕਰੀਬਨ 14 ਦੇ ਲਗਭਗ ਜਿਹੜੀਆਂ ਹੈਗੀਆਂ ਨੇ ਸਵਾਰੀਆਂ, ਉਹਨਾਂ ਦਾ ਜ਼ਖਮੀ ਹੋਣ ਦਾ ਜਿਹੜਾ ਮੌਕੇ ਦੇ ਉੱਪਰ ਜਿਹੜੀ ਜਾਣਕਾਰੀ ਆ ਉਹ ਮਿਲੀ ਆ। ਤੇ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਜਦੋਂ ਇੱਕ ਸੜਕ ਜਿਹੜੀ ਹੈਗੀ ਆ ਰਾਤ ਨੂੰ ਤਕਰੀਬਨ ਸੜਕ ਦੇ ਉੱਪਰ ਜਿਹੜੀ ਹੈਗੀ ਆ ਬੱਸ ਜਾ ਰਹੀ ਸੀ, ਤਕਰੀਬਨ 70-80 ਦੀ ਸਪੀਡ ਦੱਸੀ ਜਾ ਰਹੀ ਆ, ਤਾਂ ਅੱਗੋਂ ਇੱਕ ਕੈਂਟਰ ਦੇ ਵੱਲੋਂ ਕੱਟ ਵੱਜ ਜਾਂਦਾ ਤੇ ਬੱਸ ਦਾ ਜਿਹੜਾ ਸੰਤੁਲਨ ਆ ਉਹ ਵਿਗੜ ਜਾਂਦਾ, ਜਿਸ ਦੇ ਕਾਰਨ ਇੱਕ ਵੱਡਾ ਭਿਆਨਕ ਸੜਕ ਹਾਦਸਾ ਹੋ ਜਾਂਦਾ। ਫਿਲਹਾਲ ਜੋ ਜਾਣਕਾਰੀ ਮਿਲੀ ਹੈ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਤਾਂ ਮੌਕੇ ਦੇ ਉੱਪਰ ਜਿਹੜੀ ਹੈਗੀ ਆ, ਬਾਈ ਜੀ ਕਿਵੇਂ ਦੇਖਦੇ ਹੋ ਤੁਸੀਂ ਮੌਕੇ ਦੇ ਉੱਪਰ ਪਹੁੰਚੇ ਸੀ, ਸੜਕ ਜਿਹੜੀ ਸੁਰੱਖਿਆ ਫੋਰਸ ਹੁੰਦੀ ਆ ਤੁਸੀਂ ਦੱਸਿਆ ਕੰਮ ਕਰਿਆ, ਜਦੋਂ ਤੁਸੀਂ ਮੌਕੇ ਤੇ ਪਹੁੰਚੇ ਤਾਂ ਪਹਿਲੇ ਹਾਲਾਤ ਕੀ ਸੀ, ਉਹ ਥੋੜੀ ਜਾਣਕਾਰੀ ਦੇ ਦਿਓ ਵੀ ਪਹਿਲੇ ਹਾਲਾਤ ਕੀ ਸੀ।
ਜਦੋਂ ਸਰ ਅਸੀਂ ਮੌਕੇ ਤੇ ਆਏ ਆ, ਇੱਥੇ 10-15 ਬੰਦੇ ਪਬਲਿਕ ਦੇ ਜਿਹੜੇ ਸੀਗੇ ਰੌਲਾ ਪਾ ਰਹੇ ਸੀਗੇ। ਸਵਾਰੀਆਂ ਸਾਰੀਆਂ ਅੰਦਰ ਸੀਗੀਆਂ, ਸ਼ੀਸ਼ੇ ਟੁੱਟ ਨਹੀਂ ਰਹੇ ਸੀਗੇ। ਗਰਮੀ ਹੋਣ ਕਰਕੇ ਤੇ ਅੰਦਰ ਹਵਾ ਨਾ ਜਾਣ ਕਰਕੇ ਸਵਾਰੀਆਂ ਜਿਹੜੀਆਂ ਅੰਦਰ ਤੜਫ ਰਹੀਆਂ ਸੀ। ਮੁਲਾਜ਼ਮਾਂ ਦੀ ਮਦਦ ਨਾਲ ਤੇ ਪਬਲਿਕ ਦੀ ਮਦਦ ਨਾਲ ਤਕਰੀਬਨ 16-17 ਸਵਾਰੀਆਂ ਨੂੰ ਅਸੀਂ ਹਸਪੀਟਲ ਲੈ ਗਏ, ਜਿਨ੍ਹਾਂ ਦੇ ਸਿਰ 'ਚ ਸੱਟਾਂ ਤੇ ਲੱਤਾਂ ਦੇ ਸੱਟਾਂ ਸਨ। ਜਿਹੜਾ ਕੋਈ ਸੀਰੀਅਸ ਸੀਗਾ ਉਹਨੂੰ ਡਾਕਟਰ ਸਾਹਿਬ ਨੇ ਹੋ ਸਕਦਾ ਅੱਗੇ ਰੈਫਰ ਕਰਤਾ ਹੋਵੇ ਜੀ।
ਕਿਵੇਂ ਦੇਖਦੇ ਹੋ, ਤੁਹਾਨੂੰ ਕਿੰਨੇ ਕੁ ਟਾਈਮ ਤੇ ਪਤਾ ਲੱਗ ਗਿਆ ਸੀ ਵੀ ਜਿਹੜਾ ਇਹ ਸੜਕ ਹਾਦਸਾ ਹੋਇਆ ਤੇ ਕਿੰਨੇ ਕੁ ਟਾਈਮ ਤੇ ਪਹੁੰਚ ਗਏ ਇੱਥੇ?
ਅਸੀਂ ਰੋਡ ਤੇ ਹੀ ਸੀਗੇ, ਗਸ਼ਤ ਕਰ ਰਹੇ ਸੀਗੇ। ਪਬਲਿਕ ਵੱਲੋਂ ਇਤਲਾਹ ਮਿਲਣ ਤੇ ਅਸੀਂ ਤੁਰੰਤ ਮਿੰਟ 2 ਮਿੰਟ ਵਿੱਚ ਹੀ ਪਹੁੰਚ ਗਏ ਸੀ ਇੱਥੇ।
ਜਦੋਂ ਮੌਕੇ ਤੇ ਪਹੁੰਚੇ, ਜਿਵੇਂ ਤੁਸੀਂ ਦੱਸਿਆ ਚੀਕ ਚਿਹਾੜਾ ਪੈ ਰਿਹਾ ਸੀ, ਤਾਂ ਸ਼ੀਸ਼ੇ ਕਿਵੇਂ ਤੋੜੇ? ਜਿਵੇਂ ਤੁਸੀਂ ਦੱਸਿਆ ਕਿ ਸਵਾਰੀਆਂ ਨੇ ਵੀ ਇੱਟਾਂ ਚੱਕੀਆਂ, ਤੁਸੀਂ ਵੀ ਇੱਟਾਂ ਚੱਕੀਆਂ।
ਹਾਂ, ਇਹ ਇੱਟਾਂ ਰੋੜਿਆਂ ਨਾਲ ਹੀ ਚੁੱਕੇ ਸੀ ਸਰ, ਲੋਹੇ ਦੀਆਂ ਪਾਈਪਾਂ ਸੀ, ਉਹਨਾਂ ਨਾਲ ਟੁੱਟੇ ਨੇ ਸੀ ਸ਼ੀਸ਼ੇ। ਇੱਟਾਂ ਰੋੜਿਆਂ ਨਾਲ ਹੀ ਟੁੱਟੇ ਨੇ, ਇੱਕ ਦੋ ਟੁੱਟੇ ਨੇ ਜਿਹੜੇ ਟੁੱਟੇ ਨੇ, ਤਕਰੀਬਨ ਟੁੱਟੇ ਨਹੀਂ ਸਰ।
ਤਾਂ 14-15 ਗੰਭੀਰ ਜ਼ਖਮੀਆਂ ਨੂੰ ਪਹੁੰਚਾਉਣ ਦੇ ਲਈ ਸਾਧਨ ਕੀ ਤੁਸੀਂ ਵਰਤਿਆ? ਐਂਬੂਲੈਂਸ ਆਈ ਜਾਂ ਕਿਸ ਤਰੀਕੇ ਨਾਲ?
ਜੀ ਚਰਨਜੀਤ।
ਸਰ, ਦੋ ਗੱਡੀਆਂ ਤਾਂ ਸਾਡੇ ਕੋਲੇ ਆਪਦੀਆਂ ਸੀਗੀਆਂ ਜੀ, ਬਾਕੀ ਕੰਟਰੋਲ ਰੂਮ ਤੇ ਇਤਲਾਹ ਕਰਕੇ ਸਰ ਇਲਾਕੇ ਦੀਆਂ ਆਸੇ-ਪਾਸੇ ਵਾਲੀਆਂ ਗੱਡੀਆਂ ਵੀ ਸਾਰੀਆਂ ਮੌਕੇ ਤੇ ਬੁਲਾ ਲਈਆਂ ਸੀ। ਸਰਕਾਰੀ ਐਂਬੂਲੈਂਸ ਵੀ ਸੀਗੀਆਂ, ਸਾਡੀਆਂ ਸੜਕ ਸੁਰੱਖਿਆ ਫੋਰਸ ਦੀਆਂ ਵੀ ਗੱਡੀਆਂ ਸੀ, ਜਿਨ੍ਹਾਂ ਨੂੰ ਵੱਖ-ਵੱਖ ਅਸੀਂ ਹਸਪੀਟਲ 'ਚ ਲੈ ਕੇ ਗਏ।
ਲੱਗਦਾ ਕਿ ਇਹ ਜਿਹੇ ਮੌਕੇ ਦੇ ਉੱਪਰ ਆਮ ਲੋਕ ਕਿਤੇ ਨਾ ਕਿਤੇ ਇਹ ਨਹੀਂ ਸੁੱਝਦਾ ਹਰ ਇੱਕ ਇਨਸਾਨ ਨੂੰ ਕਿ ਕਿਸ ਤਰੀਕੇ ਨਾਲ ਬਚਾਅ ਕਰਨਾ। ਜਿਵੇਂ ਜਿਹੜੀ ਬੱਸ ਪਲਟੀ ਹੋਈ ਆ ਬਿਲਕੁਲ ਸਾਈਡ ਦੇ ਉੱਪਰ ਹੋ ਗਈ, ਤਾਂ ਜੇ ਮੌਕੇ ਤੇ ਨਾ ਪਹੁੰਚਦੇ ਲੱਗਦਾ ਕਿ ਥੋੜਾ ਜਿਹਾ ਹਾਦਸਾ ਹੋਰ ਗੰਭੀਰ ਹੋ ਸਕਦਾ ਸੀ।
ਬਿਲਕੁਲ ਜੀ ਸਰ, ਜੇ ਨਾ ਮੌਕੇ ਤੇ ਪਬਲਿਕ ਸਾਡਾ ਸਾਥ ਦਿੰਦੀ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਤਾਂ ਬਿਲਕੁਲ ਇਹ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਨੇ ਤੇ ਜਿਹੜੇ ਮੌਕੇ ਦੇ ਉੱਪਰ ਪਹੁੰਚੇ ਨੇ, ਦੱਸਿਆ ਕਿ ਮੌਕੇ ਦੇ ਉੱਪਰ ਗਸ਼ਤ ਦੌਰਾਨ ਇਹਨਾਂ ਨੂੰ ਜਾਣਕਾਰੀ ਮਿਲੀ ਤੇ ਇਹ ਜਿਹੜਾ ਹਾਦਸਾ ਹੈਗਾ ਮੌਕੇ ਦੇ ਉੱਪਰ ਹੀ ਹਾਦਸੇ ਦੇ ਉੱਪਰ ਪਹੁੰਚ ਗਏ ਤੇ ਪੂਰਾ ਜਿਹੜਾ ਹੈਗਾ ਮੌਕੇ ਨੂੰ ਕਿਤੇ ਨਾ ਕਿਤੇ ਕੰਟਰੋਲ ਕੀਤਾ।
ਠੀਕ ਹੈ ਜੀ ਜੀ ਠੀਕ ਹੈ,
ਤੁਸੀਂ ਬੱਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਖਤਾਨ ਹੁੰਦੇ ਨੇ ਉਹਦੇ ਵਿੱਚ ਬੱਸ ਪਲਟੀ ਹੋਈ ਆ, ਗੰਭੀਰ ਹਾਦਸਾ ਹੋਇਆ। ਤਾਂ ਕਿਤੇ ਨਾ ਕਿਤੇ ਹੁਣ ਵੀ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਮੌਜੂਦ ਸੀ, ਭਵਾਨੀਗੜ੍ਹ ਦੇ ਐਸਐਚਓ ਮੌਜੂਦ ਸੀ, ਤਾਂ ਕਿਤੇ ਨਾ ਕਿਤੇ ਕੰਟਰੋਲ ਜ਼ਰੂਰ ਸਥਿਤੀ ਨੂੰ ਕੀਤਾ ਗਿਆ, ਪਰ ਇੱਕ ਵੱਡਾ ਸੜਕ ਹਾਦਸਾ ਇਸ ਵਕਤ।
ਠੀਕ ਹੈ। ਚਲੋ, ਰਾਹਤ ਦੀ ਗੱਲ ਇਹ ਰਹੀ ਹੈ ਚਰਨਜੀਤ, ਜਿਹੜਾ ਤੁਸੀਂ ਵੀ ਜ਼ਿਕਰ ਕੀਤਾ, ਰਾਹਤ ਦੀ ਗੱਲ ਇਹ ਜ਼ਰੂਰ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਹਾਦਸੇ ਹੁੰਦੇ ਨੇ, ਹਾਦਸੇ ਤੋਂ ਬਾਅਦ ਜੇਕਰ ਸਮਾਂ ਰਹਿੰਦੇ ਲੋਕ ਪਹੁੰਚ ਜਾਣ, ਪ੍ਰਸ਼ਾਸਨ ਪਹੁੰਚ ਜਾਵੇ, ਤਾਂ ਫਿਰ ਜਾਨੀ ਨੁਕਸਾਨ ਨੂੰ ਬਚਾਇਆ ਜਾ ਸਕਦਾ ਹੈ। ਇਸ ਪੂਰੀ ਘਟਨਾ ਤੋਂ ਇਹ ਵੀ ਸਬਕ ਹੈ ਕਿ ਜੇ ਟਾਈਮ ਦੇ ਉੱਤੇ ਨਾ ਪਹੁੰਚਦੇ ਤਾਂ ਅੰਦਰ ਘੁੱਟਣ ਦੇ ਨਾਲ ਜਾਂ ਫਿਰ ਹੋਰ ਦਿੱਕਤਾਂ ਦੇ ਨਾਲ ਵੀ ਕੋਈ ਮੰਦਭਾਗੀ ਘਟਨਾ ਵਾਪਰ ਸਕਦੀ ਸੀ। ਸ਼ੁਕਰੀਆ ਚਰਨਜੀਤ, ਧੰਨਵਾਦ।